ਜੀ ਹਾਂ, Jalandhar ਦੇ ਵਿੱਚ ਇੱਥੇ ਘਟਨਾ ਵਾਪਰੀ ਹੈ। ਰਬੜ ਦਾ ਸਮਾਨ ਤੇ ਟਾਇਰ ਬਣਾਉਣ ਵਾਲੀਆਂ ਫੈਕਟਰੀਆਂ ਜਿਸ ਦੇ ਵਿੱਚ ਅੱਗ ਲੱਗੀ ਹੈ। ਫੋਕਲ ਪੁਆਇੰਟ ਨੇੜੇ ਇੱਥੇ ਗਦਾਈਪੁਰ ਇਲਾਕੇ ਵਿੱਚ ਇਹ ਫੈਕਟਰੀਆਂ ਸਨ ਜਿਸ ਨੂੰ ਅੱਗ ਲੱਗੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਕਦਰ ਧੂੰਆਂ ਨਿਕਲਦਾ ਹੋਇਆ ਔਰ ਇੱਥੇ ਔਰ ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆਈਆਂ ਨੇ। Fire ਬ੍ਰਿਗੇਡ ਦੀ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ ਜਿਨ੍ਹਾਂ ਨੇ ਇਸ ਅੱਗ ਤੇ ਕਾਬੂ ਪਾਇਆ। Fire ਬ੍ਰਿਗੇਡ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਹਾਲੇ ਵੀ ਜਾਰੀ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ। ਬਹਰਹਾਲ Jalandhar ਦੇ ਵਿੱਚ ਦੋ ਫੈਕਟਰੀਆਂ ਜਿਸ ਨੂੰ ਭਿਆਨਕ ਅੱਗ ਲੱਗੀ ਹੈ। ਜਾਣਕਾਰੀ ਮੁਤਾਬਿਕ ਇਹ ਟਾਇਰ ਬਣਾਉਣ ਵਾਲੀ ਫੈਕਟਰੀਆਂ, ਰਬੜ ਦਾ ਸਮਾਨ ਤੇ ਟਾਇਰ ਬਣਾਉਣ ਵਾਲੀ ਫੈਕਟਰੀਆਂ ਵਿੱਚ ਅੱਗ ਲੱਗੀ ਹੈ, ਜਿਸ ਨੂੰ ਬੁਝਾਉਣ ਲਈ ਖਾਸੀ ਕਰੜੀ ਮੁਸ਼ੱਕਤ ਕਰਨੀ ਪੈ ਰਹੀ ਹੈ। ਸੋ ਇਸ ਵੇਲੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਦੂਰ ਤੱਕ ਕਈ ਕਿਲੋਮੀਟਰ ਜਿਹੜਾ ਹੈ ਇਹ ਧੂੰਆਂ ਕਾਲਾ ਨਜ਼ਰ ਆ ਰਿਹਾ, ਜਿਸ ਕਦਰ ਇੱਥੇ ਭਿਆਨਕ ਅੱਗ ਲੱਗੀ ਹੈ। ਸੋ Jalandhar ਦੇ ਫੋਕਲ ਪੁਆਇੰਟ ਨੇੜੇ ਗਦਾਈਪੁਰ ਇਲਾਕੇ ਵਿੱਚ ਇਹ ਫੈਕਟਰੀਆਂ ਨੇ ਜਿਸ ਨੂੰ ਅੱਗ ਲੱਗੀ ਹੈ, ਜਿਸ ਵਿੱਚ ਰਬੜ ਤੇ ਟਾਇਰ ਦਾ ਕੰਮ ਹੁੰਦਾ ਹੈ। ਸੋ ਜੇ ਵਿਚਕਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਖਾਸੀ ਕਰੜੀ ਮੁਸ਼ੱਕਤ ਕਰਨੀ ਪੈ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਕਦਰ Fire ਬ੍ਰਿਗੇਡ ਦੀ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਔਰ ਇਸ ਵਿਚਕਾਰ ਇਹ ਅੱਗ ਕਿਸ ਤਰ੍ਹਾਂ ਦੇ ਲੱਗੀ, ਕਿਸ ਤਰ੍ਹਾਂ ਦੇ ਨਾਲ ਲੱਗੀ, ਇਸ ਦਾ ਵੀ ਪਤਾ ਜ਼ਰੂਰ ਲਗਾਇਆ ਜਾਏਗਾ। ਲੇਕਿਨ ਫਿਲਹਾਲ ਜਿਹੜੀ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਅੱਗ ਤੇ ਕਾਬੂ ਪਾਇਆ ਜਾਏ। ਨੁਕਸਾਨ ਕਿੰਨਾ ਹੋਇਆ ਇਸ ਦਾ ਵੀ ਹਲੇ ਅੰਦਾਜ਼ਾ ਲਗਾਇਆ ਜਾਏਗਾ। ਸੋ ਕਿਆ ਕੋਈ ਲੋਕ ਫਸੇ ਹੋਏ ਨੇ, ਕੋਈ ਮਜ਼ਦੂਰ ਅੰਦਰ ਸਨ, ਇਸ ਦਾ ਵੀ ਹੁਣ ਪਤਾ ਲਗਾਇਆ ਜਾ ਰਿਹਾ। ਲੇਕਿਨ ਤਸਵੀਰਾਂ ਦੇਖ ਸਕਦੇ ਹੋ Jalandhar ਦੇ ਫੋਕਲ ਪੁਆਇੰਟ ਦੇ ਗਦਾਈਪੁਰ ਦੀਆਂ, ਜਿੱਥੇ ਕਿ ਇਹ ਰਬੜ ਇੰਡਸਟਰੀ, ਦੋ ਫੈਕਟਰੀਆਂ ਨੇ ਜਿੱਥੇ ਕਿ ਰਬੜ ਅਤੇ ਟਾਇਰ ਦਾ ਕੰਮ ਹੁੰਦਾ ਹੈ। ਪ੍ਰਭਮੀਤ ਤੋਂ ਇਸ ਬਾਰੇ ਅਪਡੇਟ ਲੈਣੇ ਆ। ਪ੍ਰਭਮੀਤ, ਤਸਵੀਰਾਂ ਵੇਖ ਪਾ ਰਹੇ ਆ, ਖਾਸੀ ਭਿਆਨਕ ਇੱਥੇ ਅੱਗ ਲੱਗੀ ਹੈ। ਕੀ ਕੁਝ ਇਸ ਪੂਰੀ ਘਟਨਾ ਲੈ ਕੇ ਅਪਡੇਟ ਹੈ ਇਸ ਵੇਲੇ ਦੀ?
Jalandhar ਦੇ ਫੋਕਲ ਪੁਆਇੰਟ ਗਦਾਈਪੁਰ ਦੇ ਕੋਲ ਇਹ ਜਿਹੜੀਆਂ ਦੋਨੋਂ ਫੈਕਟਰੀਆਂ ਜਿਹੜੀਆਂ ਕੰਬਾਈਨਡ ਨੇ, ਇਹ ਉੱਥੇ ਪੈਂਦੀਆਂ ਨੇ। ਸਵੇਰੇ ਤੜਕਸਾਰ ਜਿਹੜਾ ਕਿ ਚਾਰ ਵਜੇ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਥੇ ਅੱਗ ਲੱਗੀ ਹੈ ਤੇ ਅੱਗ ਦਾ ਮੁੱਖ ਕਾਰਨ ਜਿਹੜਾ ਕਿ ਹਾਲੇ ਤੱਕ ਸਪਸ਼ਟ ਨਹੀਂ ਹੈ। ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਹੈ, ਪਰ ਮੌਜੂਦਾ ਸਮੇਂ ਦੇ ਵਿੱਚ ਜਿਹੜਾ ਕਿ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। Fire ਬ੍ਰਿਗੇਡ ਦੇ ਅਧਿਕਾਰੀ ਕਹਿ ਰਹੇ ਨੇ ਕੁਝ ਹੀ ਸਮੇਂ ਦੇ ਵਿੱਚ ਅਸੀਂ ਜਿਹੜਾ ਕਿ ਸਪੌਟ ਕਲੀਅਰ ਕਰ ਦਾਂਗੇ। ਪਰ ਮੈਂ ਤੁਹਾਨੂੰ ਦੱਸ ਦਿਆਂ ਰਾਧਾ ਕਿ ਵੀਹ ਦੇ ਕਰੀਬ ਜਿਹੜੀਆਂ ਨੇ ਕਿ ਉਹ ਗੱਡੀਆਂ ਲੱਗ ਚੁੱਕੀਆਂ ਨੇ। ਭਾਂਬੜ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਫੋਕਲ ਪੁਆਇੰਟ ਗਦਾਈਪੁਰ ਦੇ ਏਰੀਏ 'ਚ ਫੈਲਿਆ ਹੋਇਆ ਵਾ।
ਜੀ
ਨੁਕਸਾਨ ਮਾਲੀ ਬਹੁਤ ਹੋਇਆ ਹੈ, ਹਾਲਾਂਕਿ ਜਾਨੀ ਤੋਂ ਨੁਕਸਾਨ ਰਿਹਾ ਵਾ, ਬਚਾਵ ਰਿਹਾ ਵਾ, ਮਾਫ ਕਰਨਾ, ਕਿ ਜਿਸ ਤਰੀਕੇ ਦੇ ਨਾਲ ਇਹ ਤਸਵੀਰ ਬਣੀ ਹੋਈ ਹੈ, ਇਹ ਅਕਸਰ ਜਿਹੜੀ ਗਰਮੀ ਦੇ ਵਿੱਚ ਖਾਸ ਤੌਰ ਤੇ ਸ਼ਾਰਟ ਸਰਕਟ ਦੀ ਗੱਲ ਆਖੀ ਜਾਂਦੀ ਹੈ, ਉਹੀ ਕਾਰਨ ਦੱਸਿਆ ਜਾ ਰਿਹਾ ਵਾ।
ਜੀ
ਹਾਲੇ ਤੱਕ ਦੀ ਸਥਿਤੀ ਪ੍ਰਸ਼ਾਸਨ ਦੇ ਮੁਤਾਬਿਕ ਵੀ ਇਹੀ ਹੈ ਕਿ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੈ, ਪਰ ਅੱਗ ਤੇ ਜਿਹੜਾ ਕਿ ਕੁਝ ਇੱਕ ਸਮੇਂ ਦੇ ਅੰਦਰ ਅੰਦਰ ਕਾਬੂ ਪਾ ਲਿੱਤਾ ਜਾਵੇਗਾ।
ਬਿਲਕੁਲ, ਜੇ ਚਾਰ ਵਜੇ ਦੀ ਜਿਹੜੀ ਘਟਨਾ ਹੈ ਔਰ ਹੁਣ ਅੱਠ ਤਕਰੀਬਨ ਵੱਜ ਚੁੱਕੇ ਨੇ, ਚਾਰ ਘੰਟੇ ਹੋ ਚੁੱਕੇ ਨੇ ਔਰ ਅੱਗ ਤੇ ਕਾਬੂ ਨਹੀਂ ਹੁਣ ਤੱਕ ਪਾਇਆ ਜਾ ਸਕਿਆ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਪ੍ਰਮੀਤ ਕਿਸ ਕਦਰ ਹੈ ਭਿਆਨਕ ਹੈ ਕਿ ਅੱਗ ਲੱਗੀ ਹੈ, ਕਿਉਂਕਿ ਇੱਥੇ ਟਾਇਰ ਔਰ ਰਬੜ ਦੀ ਜਿਹੜੀ ਇੰਡਸਟਰੀ ਹੈ ਯਕੀਨਨ ਬੜੀ ਚੁਣੌਤੀ ਹੋਏਗੀ Fire ਬ੍ਰਿਗੇਡ ਦੇ ਅਮਲੇ ਦੇ ਸਾਹਮਣੇ।
ਬਿਲਕੁਲ, ਅਕਸਰ ਜਿਹੜਾ ਕਿ ਅਸੀਂ ਤਸਵੀਰਾਂ ਦੇਖਦੇ ਹਾਂ ਕਿ ਰਬੜ ਤੇ ਖਾਸ ਤੌਰ ਤੇ ਜਿਹੜੀਆਂ ਕੋਈ ਹੋਰ ਕੱਪੜੇ ਵਾਲੀਆਂ ਚੀਜ਼ਾਂ ਹੋਣ ਜਾਂ ਜਲਨਸ਼ੀਲ ਪਦਾਰਥ ਹੋਣ, ਇਹੋ ਜਿਹੀ ਜਗ੍ਹਾ ਤੇ ਅੱਗ ਲੱਗਦੀ ਤੇ ਭਾਂਬੜ ਬਹੁਤ ਮੱਚਦਾ। ਉਹਦਾ ਮੁੱਖ ਕਾਰਨ ਇਹ ਹੈ ਕਿ ਵੱਖ-ਵੱਖ ਤਰ੍ਹਾਂ ਦੇ ਕੈਮੀਕਲਸ ਜਿਹੜੇ ਨੇ ਉਹ ਯੂਜ਼ ਹੁੰਦੇ ਨੇ ਇਹਦੀ ਪ੍ਰੋਡਕਸ਼ਨ ਦੇ ਵਿੱਚ, ਤੇ ਇਸ ਕਰਕੇ ਜਿਹੜਾ ਹੈ ਕਿ Fire ਬ੍ਰਿਗੇਡ ਦੇ ਵੀ ਅਧਿਕਾਰੀ ਇਹ ਕਹਿ ਰਹੇ ਨੇ ਕਿ ਧੂੰਆਂ ਇੱਕ ਤਾਂ ਸੰਘਣਾ ਹੈ ਤੇ ਜਿਹੜੀ ਬਦਬੂ ਹੈ ਉਹ ਬਹੁਤ ਜ਼ਿਆਦਾ ਹੈ। ਅਸੀਂ ਅੰਦਰ ਵੀ ਜਿਹੜਾ ਕਿ ਫੈਕਟਰੀ ਦੇ ਜਾਣ ਦੀ ਕੋਸ਼ਿਸ਼ ਕਰਦੇ ਪਏ ਹਾਂ ਤੇ ਜਿਹੜਾ ਮਟੀਰੀਅਲ ਸੀ ਉਹ ਸਾਡੇ ਪੈਰਾਂ ਨੂੰ ਜਿਹੜਾ ਚਿਪਕਦਾ ਪਿਆ ਵਾ।
ਜੀ
ਇਹਦੇ ਕਰਕੇ ਹੀ ਜਿਹੜਾ ਕਿ ਚਾਰ ਪਾਸਿਓਂ ਜਿਹੜਾ ਕਿ Fire ਬ੍ਰਿਗੇਡ ਵੱਲੋਂ ਪਾਣੀ ਜਿਹੜਾ ਕਿ ਉਹ ਫੈਕਟਰੀ ਦੇ ਉੱਤੇ ਮਾਰਿਆ ਜਾ ਰਿਹਾ ਵਾ ਤੇ ਅੱਗ ਤੇ ਕਾਬੂ ਪਾਉਣ ਦਾ ਕੋਸ਼ਿਸ਼ ਕੀਤਾ ਜਾ ਰਿਹਾ ਵਾ। ਕੁਝ ਹੀ ਸਮੇਂ ਦੇ ਅੰਦਰ ਅੰਦਰ ਜਿਹੜਾ ਕਿ ਗੱਲ ਆਖ ਰਹੇ ਨੇ ਕਿ ਅੱਗ ਤੇ ਕਾਬੂ ਪਾ ਲਿੱਤਾ ਜਾਵੇਗਾ। ਹੁਣ ਵੇਖਣਾ ਹੋਏਗਾ ਕਿ ਜਦੋਂ ਅੱਗ ਤੇ ਕਾਬੂ ਪਾਇਆ ਜਾਂਦਾ, ਸਰਵੇ ਕਰਕੇ ਕਿ ਕੀ ਨੁਕਸਾਨ ਹੈ ਤੇ ਮੁੱਖ ਕਾਰਨ ਜਿਹੜਾ ਹੈ ਕਿ ਉਹ ਫੈਕਟਰੀ ਦਾ ਜਿਹੜਾ ਕਿ ਕਿਸ ਤਰੀਕੇ ਦੇ ਨਾਲ ਹੋਇਆ ਵਾ। ਤੇ ਖਾਸ ਤੌਰ ਤੇ ਅਸੀਂ ਦੱਸਦੇ ਕਿ ਆਲੇ ਦੁਆਲੇ ਦਾ ਏਰੀਆ ਜਿਹੜਾ ਹੈ ਕਿ ਉਹ ਹਾਲੇ ਬਚਾਅ ਜ਼ਰੂਰ ਹੈ।
ਜੀ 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 ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ। ਤੁਹਾਡੇ ਤੋਂ ਅੱਗੇ ਅਪਡੇਟ ਲਵਾਂਗੇ। ਸੋ ਬਹਰਹਾਲ ਗੱਡੀਆਂ ਜਿਹੜੀਆਂ ਨੇ ਮੌਕੇ ਤੇ ਕਈ ਪਹੁੰਚੀਆਂ ਹੋਈਆਂ ਨੇ, ਜਿਸ ਕਦਰ ਇਹ ਭਿਆਨਕ ਅੱਗ ਲੱਗੀ ਹੈ। ਹਾਲਾਂਕਿ Fire ਬ੍ਰਿਗੇਡ ਅਮਲੇ ਦਾ ਹੁਣ ਕਹਿਣਾ ਹੈ ਕਿ ਜਲਦੀ ਹੀ ਕਾਬੂ ਇਸ ਤੇ ਪਾ ਲਿਆ ਜਾਏਗਾ। ਸੋ ਇਹ ਤਸਵੀਰਾਂ ਕਿਸ ਕਦਰ ਤੜਕੇ ਅੱਜ ਚਾਰ ਵਜੇ ਦੇ ਕਰੀਬ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਸ਼ਾਰਟ ਸਰਕਟ ਫਿਲਹਾਲ ਜੋ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਈ ਹੈ ਤਸਵੀਰ, ਹਾਲਾਂਕਿ ਇਸ ਦੀ ਹੁਣ ਜਾਂਚ ਜ਼ਰੂਰ ਕੀਤੀ ਜਾਏਗੀ। ਤਕਰੀਬਨ ਵੀਹ ਗੱਡੀਆਂ Fire ਬ੍ਰਿਗੇਡ ਦੀਆਂ ਮੌਕੇ ਤੇ ਪਹੁੰਚੀਆਂ ਨੇ। ਇਹ ਦੋ ਜਿਹੜੀਆਂ ਫੈਕਟਰੀਜ਼ ਨੇ ਕੰਬਾਈਨਡ ਨੇ, ਜਿੱਥੇ ਰਬੜ ਤੇ ਟਾਇਰ ਬਣਾਉਣ ਦਾ ਕੰਮ ਹੁੰਦਾ ਹੈ, ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ।